ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜਾ ਅੱਜ ਦਾ ਆਪਣਾ ਵਿਸ਼ਾ ਹੈ, ਛੋਟੇ ਬੱਚਿਆਂ ਨੂੰ ਤਿਆਰ ਕਰਨ ਲਈ ਕੱਟੀ ਹੋਵੇ ਜਾਂ ਵੱਛੀ, ਉਹਦੇ ਤੇ ਆਪਾਂ ਆਹ ਕੀ ਕੀ ਆਈਟਮਾਂ ਲਈਆਂ ਹੈਗੀਆਂ, ਜਿਵੇਂ ਆਪਾਂ ਬੇਸਣ, ਮੂੰਗੀ ਦਾ ਆਟਾ, ਜੌਆਂ ਦਾ ਆਟਾ, ਬਾਜਰੇ ਦਾ ਆਟਾ, ਤੇ ਇਹ ਆਪਾਂ ਦੇਣਾ ਹੈਗਾ। ਤੇ ਜਿਵੇਂ ਭਾਈ ਛੋਟਾ ਜਿਹਾ ਨੋਟ ਇਹ ਕਰ ਲਓ, ਆਹ ਤਿੰਨ ਮੇਰੇ ਚੈਨਲ ਨੇ, ਇਹ ਚੈਨਲਾਂ ਦੇ ਜ਼ਰੀਏ ਤੁਹਾਡੇ ਤੱਕ ਮੇਰਾ ਵੀਡੀਓ ਪਹੁੰਚਾਉਣ ਦਾ ਜ਼ਰੀਏ ਤਾਂ ਹੀ ਜੇ ਤੁਸੀਂ ਉਤਸ਼ਾਹ ਦਿੰਦੇ ਹੋ ਤਾਂ ਮੈਂ ਨਵੀਆਂ ਨਵੀਆਂ ਖੋਜਾਂ ਕਰਕੇ, ਨਵੀਆਂ ਨਵੀਆਂ ਮੈਂ ਚੀਜ਼ਾਂ ਕਾਢਾਂ ਕੱਢ ਕੇ ਤੁਹਾਡੇ ਤੱਕ ਮੈਂ ਪਹੁੰਚਾਉਣਾ। ਤੁਹਾਡੇ ਉਤਸ਼ਾਹ ਦੇ ਉੱਤੇ ਹੀ ਭਾਈ ਵੀਡੀਓ ਬਣਦੀਆਂ ਇਹ, ਤੁਹਾਡੇ ਉਪਰਾਲੇ ਦੇ ਨਾਲ, ਤੁਹਾਡੇ ਹੌਸਲੇ ਨਾਲ, ਮਤਲਬ ਤਾਂ ਹੀ ਮੈਂ ਵੀਡੀਓ ਤੁਹਾਨੂੰ ਦਿੰਦਾ। ਜੇ ਤੁਸੀਂ ਮੇਰੀਆਂ ਵੀਡੀਓ ਨੂੰ ਪਿਆਰ ਕਰਦੇ ਹੋ, ਮੇਰੀਆਂ ਵੀਡੀਓ ਨੂੰ ਪਿਆਰ ਕਰਨ ਵਾਲਿਆਂ ਵਾਸਤੇ Gurlabh Singh Bathinda ਵੱਲੋਂ ਬਹੁਤ ਬਹੁਤ ਧੰਨਵਾਦ। ਅੱਜ ਦਾ ਆਪਾਂ ਵਿਸ਼ਾ ਹੈਗਾ ਕੱਟੀ ਜਾਂ ਵੱਛੀ ਤਿਆਰ ਕਰਨੀ, ਉਹਦੇ ਤੁਹਾਨੂੰ ਵਿਸਤਾਰ ਦੇ ਨਾਲ ਦੱਸਾਂਗੇ। ਜਿਹੜੀਆਂ ਚੀਜ਼ਾਂ ਮੈਂ ਦੱਸ ਰਿਹਾ ਵੀ ਆਹ ਆਹ ਚੀਜ਼ਾਂ ਪਾਉਣੀਆਂ ਭਾਈ ਤੁਸੀਂ, ਪਹਿਲਾਂ ਉਹਨੂੰ ਜਦੋਂ ਆਪਣਾ ਬੱਚਾ ਦੁੱਧ ਛੱਡ ਗਿਆਗਾ, ਆਪਾਂ ਉਸ ਤੋਂ ਬਾਅਦ ਉਹਨੂੰ ਤਿਆਰ ਕਰਨਾ ਹੈ। ਇੱਕ ਤਾਂ ਉਹਨੂੰ ਮੜੱਪਾਂ ਵਾਲੀ ਗੋਲੀ ਦਿੱਤੀ ਹੋਵੇ, ਇਹ ਚੀਜ਼ਾਂ ਫੇਰ ਅਸਰ ਕਰਨਗੀਆਂ। ਜੇ ਤੁਸੀਂ ਮੜੱਪਾਂ ਵਾਲੀ ਗੋਲੀ ਨਹੀਂ ਦਿੱਤੀ, ਇਹ ਚੀਜ਼ਾਂ ਪਾਉਣ ਦਾ, ਖਰਚਾ ਕਰਨ ਦਾ ਕੋਈ ਫਾਇਦਾ ਨਹੀਂ। ਫਿਰ ਤਾਂ ਸਿਰਫ ਉਹਦਾ ਕੀ ਵਧੂਗਾ? ਕੱਲਾ ਪੇਟ ਹੀ ਵਧੂਗਾ, ਹੋਰ ਨਹੀਂ, ਗਰੋਥ ਨਹੀਂ ਕਰੂਗਾ ਉਹ ਬੱਚਾ, ਕੱਲਾ ਪੇਟ ਵਧੂਗਾ। ਜਿਵੇਂ ਕਿ ਮੇਰੀ ਕਬੀਲੇ ਵਾਲੀ ਪਾਈ ਵੀ ਆ, ਕਬੀਲਾ ਲੱਸੀ 'ਚ ਆਪਾਂ ਦੇਣਾ ਹੈਗਾ, ਉਹ ਤੁਸੀਂ ਬੱਚੇ ਨੂੰ ਦੇ ਸਕਦੇ ਹੋ। ਨਹੀਂ ਤਰ੍ਹਾਂ ਤਰ੍ਹਾਂ ਦੀਆਂ ਗੋਲੀਆਂ ਬਹੁਤ ਤਰ੍ਹਾਂ ਦੀਆਂ ਆਉਂਦੀਆਂ ਹੈਗੀਆਂ ਕੰਪਨੀਆਂ, ਉਹਦੀ ਤੁਸੀਂ ਗੋਲੀਆਂ ਦੇ ਸਕਦੇ ਹੋ, ਉਹਦੇ ਨਾਲ ਉਹਦਾ ਪੇਟ ਨਹੀਂ ਵੱਧਦਾ। ਫੇਰ ਕੀ ਕਰਨਾ ਹੈ ਆਪਾਂ? ਆਪਾਂ ਕਹਿੰਦੇ ਆ ਵੀ ਚੰਗੀਆਂ ਨਸਲਾਂ ਦੇ ਅੱਜ ਕੱਲ੍ਹ ਟੀਕੇ ਆ ਗਏ ਬਹੁਤ ਵਧੀਆ ਵਧੀਆ ਮਹਿੰਗੇ ਬ੍ਰਾਂਡਾਂ ਦੇ, ਵਧੀਆ ਚੰਗੇ ਦੁੱਧ ਵਾਲਿਆਂ ਦੇ ਬਹੁਤ ABS ਦੇ ਟੀਕੇ ਆ, ਜਿਹੜੇ ABS ਦਾ ਟੀਕਾ ਅੱਜ ਕੱਲ੍ਹ ਬਹੁਤ ਮਸ਼ਹੂਰ ਚੱਲ ਰਿਹਾ ਹੈਗਾ, ਉਹ ਆਪਾਂ ਲਵਾਉਂਦੇ ਆ। ਉਹ ਲਵਾਉਣ ਦਾ ਤਾਂ ਫਾਇਦਾ ਜੇ ਆਪਾਂ ਉਹਨਾਂ ਤੇ ਫੋਲੋ ਕਰੀਏ, ਉਹਨਾਂ ਤੇ ਆਪਾਂ ਪੂਰਾ ਉਤਰ ਗਏ। ਪੂਰਾ ਉਤਰਨ ਦੇ ਵਾਸਤੇ ਆਪਾਂ ਨੂੰ ਕਾਫੀ ਮੁਸ਼ਕਲਾਂ ਕਾਫੀ ਝੇਲਣੀਆਂ ਪੈਂਦੀਆਂ, ਤਾਂ ਤਾਂ ਜਾ ਕੇ ਭਾਈ ਪਸ਼ੂ ਤਿਆਰ ਹੁੰਦਾ। ਜਿਹੜੇ 5-5 ਸਾਲਾਂ ਦੀਆਂ ਕੱਟੀਆਂ ਵੱਛੀਆਂ ਤਿਆਰ ਹੁੰਦੀਆਂ ਸੀ, ਹੁਣ 16 ਮਹੀਨਿਆਂ ਦੀ ਤਾਂ ਭਾਈ ਵੱਛੀ ਨੇ ਟੀਕਾ ਲੈ ਲਿਆ ਤੇ 2.5 ਸਾਲ ਤੱਕ ਆਪਣੀ ਕੱਟੀ ਸੂ ਪਈ। ਉਹ ਕੱਟੀਆਂ ਸੂੰਦੀਆਂ ਹੈਗੀਆਂ। ਜਿਵੇਂ ਹੁਣ ਮੈਂ ਵੀਡੀਓ ਬਣਾਈ, ਮੇਰੇ ਵੀਰ ਭਰਾ ਹੋਰ ਬਹੁਤ ਵੀਡੀਓ ਬਣਾਉਂਦੇ ਆ। ਹੁਣ ਤਾਂ YouTube ਤੇ ਖਜ਼ਾਨਾ ਪਿਆ, ਉਹਦੇ ਤੋਂ ਕੱਢ ਕੇ ਅਗਲਾ ਵੇਖਦਾ ਹੈਗਾ ਤੇ ਕੱਟੀਆਂ ਵੱਛੀਆਂ ਆਪਦੀਆਂ ਤਿਆਰ ਕਰਦਾ ਹੈ। ਆਪਾਂ ਜਿਵੇਂ ਹੁਣ ਤਿਆਰ ਕਰਨ ਵਾਸਤੇ ਕੀ ਚੀਜ਼ ਲਈ ਆ ਕਿ ਬੇਸਣ ਲਿਆ ਹੈ। ਇਹਨਾਂ ਆਈਟਮਾਂ ਦੇ ਵਿੱਚੋਂ ਆਪਾਂ ਇੱਕ ਦਿਨ ਵਾਸਤੇ ਇੱਕ ਆਈਟਮ ਹੀ ਲੈਣੀ ਆ। ਜਿਵੇਂ ਆਪਾਂ ਇੱਕ ਦਿਨ ਲੈਣੀ ਆ ਤਾਂ ਆਪਾਂ ਇਹ ਇੱਕ ਲਾਈ ਆ, ਜਿਵੇਂ ਸਹੀ ਇੱਕ ਆਈਟਮ ਲੈਣੀ ਆ।
ਜਿਵੇਂ ਹੁਣ ਆਪਾਂ ਫਰਜ਼ ਕਰੋ ਇੱਕ ਆਈਟਮ, ਪਹਿਲਾਂ ਆਪਾਂ ਬੇਸਣ ਲੈ ਲਿਆ 100 ਗ੍ਰਾਮ, ਇਹਨੂੰ ਆਪਾਂ ਲੱਸੀ ਦੇ ਵਿੱਚ ਘੋਲ ਲਿਆ। ਲੱਸੀ ਦੇ ਵਿੱਚ ਘੋਲ ਕੇ ਤੇ ਆਪਾਂ ਆਪਣੇ ਪਸ਼ੂ ਨੂੰ ਪਿਆਤਾ, ਠੀਕ ਹੈ ਜੀ। ਇੱਕ ਦੋ ਦਿਨ ਆਪਾਂ ਇਹਨੂੰ ਬੇਸਣ ਨੂੰ ਪਿਆਤਾ। ਫਿਰ ਕੀ ਕਰਨਾ ਹੈਗਾ? ਫਿਰ ਆਪਾਂ ਬੇਸਣ ਨੂੰ ਛੱਡ ਦੇਣਾ ਹੈਗਾ। ਫਿਰ ਕੀ ਕਰਨਾ ਹੈ? ਆਪਾਂ ਥੋੜੀ ਮੂੰਗੀ ਮਿਕਸੀ ਦੇ ਵਿੱਚ ਹੀ, ਭਾਵੇਂ ਛੋਟਾ ਥੋੜੀ ਜਿਹੀ ਮਿਕਸੀ ਦੇ ਵਿੱਚ ਆਪਾਂ ਇਹਦਾ ਆਟਾ ਬਣਾ ਲਿਆ। ਘਰੇ ਮੂੰਗੀ ਹਰੇਕ ਰਸੋਈ ਦੇ ਵਿੱਚ, ਹਰੇਕ ਵੀਰ ਭਰਾ ਦੇ ਹਰੇਕ ਘਰੇ ਪਈ ਆ। ਮੂੰਗੀ ਦਾ ਆਟਾ ਤਾਂ ਇੱਕ ਐਡੀ ਤਕੜੀ ਚੀਜ਼ ਆ ਜਿਹਦਾ ਟਿਕਾਣਾ ਕੋਈ ਨਹੀਂ। ਅਗਰ ਮੂੰਗੀ ਦੇ ਤੁਸੀਂ ਪੀਹ ਕੇ ਹਲਵਾ ਬਣਾਓ ਦੇਸੀ ਘਿਓ ਦਾ, ਤੇ ਮੈਂ ਕਹਿਣਾ ਵੀ ਵਾਹ ਕਮਾਲ ਹੀ ਹੋ ਜੇ। ਆਪਾਂ ਆਖਾਂਗੇ ਯਾਰ ਇਹ ਤਾਂ ਖਾਧਾ ਹੀ ਨਹੀਂ ਸੀ ਕਿਤੇ। ਤੁਸੀਂ ਮੂੰਗੀ ਦਾ ਹਲਵਾ ਘਰੇ ਬਣਾ ਕੇ ਵੇਖਿਓ, ਜਿਵੇਂ ਆਪਾਂ ਇਸ ਤਰ੍ਹਾਂ ਬਣਾਉਨੇ ਆਗੇ, ਦੂਜਾ ਹਲਵਾ ਬਣਾਉਨੇ ਆ, ਇਸ ਤਰ੍ਹਾਂ ਨਹੀਂ ਬਣਦਾ। ਇਹ ਦੇਸੀ ਘਿਓ ਦੇ ਵਿੱਚ ਮੂੰਗੀ ਭੁੰਨਣੀ ਪੈਂਦੀ ਆ ਪਹਿਲਾਂ ਭਾਈ, ਭੁੰਨ ਕੇ ਫੇਰ ਬਣਦਾ ਹੈਗਾ। ਤੁਸੀਂ 5-4 ਦਿਨ ਕੀ ਕਰਨਾ, ਮੂੰਗੀ ਦਾ ਆਟਾ ਲੱਸੀ ਦੇ ਵਿੱਚ ਘੋਲ ਕੇ ਉਸ ਪਸ਼ੂ ਨੂੰ ਆਪਾਂ ਦੇ ਦੇਣਾ। ਫਿਰ ਕੀ ਕਰਨਾ ਹੈ? ਆਪਾਂ ਉਹਨੂੰ ਛੱਡ ਦੇਣਾ। ਫਿਰ ਆਪਾਂ ਲੈ ਲੈਣਾ ਜੌਆਂ ਦਾ ਆਟਾ। ਜੌਂ ਆਪਾਂ ਥੋੜੇ ਜਿਹੇ ਲਏ, ਉਹਨੂੰ ਆਪਾਂ ਗ੍ਰਾਈਂਡ ਕਰਕੇ ਉਹਦਾ ਜੌਆਂ ਦਾ ਆਟਾ ਲੈ ਆਂਦਾ। 2-4 ਦਿਨ ਆਪਾਂ ਫਿਰ ਉਹਨੂੰ ਜੌਆਂ ਦਾ ਆਟਾ ਦੇਤਾ। ਉਹਦੇ ਨਾਲ ਫਿਰ ਕੀ ਕਰਨਾ? ਫਿਰ ਇਹਨੂੰ ਫੇਰ ਛੱਡ ਦੇਣਾ ਆਪਾਂ 5-4 ਦਿਨਾਂ ਤੋਂ। ਫਿਰ ਕੀ ਕਰਨਾ? ਆਪਾਂ ਲੈਣਾ ਬਾਜਰੇ ਦਾ ਆਟਾ। ਬਾਜਰੇ ਦਾ ਆਟਾ ਲੈ ਕੇ ਆਪਾਂ ਉਹ ਬਾਜਰੇ ਦੇ ਆਟੇ ਨੂੰ ਆਪਾਂ ਲੱਸੀ ਦੇ ਵਿੱਚ ਘੋਲ ਕੇ ਤੇ ਉਹਨੂੰ ਆਪਾਂ ਦੇ ਦੇਣਾ। ਜਦੋਂ ਆਪਾਂ ਇਸ ਤਰ੍ਹਾਂ ਦੇ ਘੋਲ ਕੇ ਦੇ ਰਹੇ ਹਾਂ, ਉਹਦੇ ਵਿੱਚ ਕੀ ਕਰਨਾ ਹੈਗਾ ਭਾਈ, ਜਿਵੇਂ ਬਾਜਰੇ ਦਾ ਆਟਾ ਹੁੰਦਾ ਖੁਸ਼ਕ, ਉਹਦੇ ਵਿੱਚ ਥੋੜਾ ਜਿਹਾ ਤੁਸੀਂ ਮਤਲਬ 25 ਕੁ ਗ੍ਰਾਮ ਤੇਲ ਪਾ ਲਓ ਸਰੋਂ ਦਾ। ਦੋ ਆਈਟਮਾਂ ਦੇ ਵਿੱਚ ਤੁਹਾਨੂੰ ਪਾਉਣਾ ਪਊਗਾ ਤੇਲ, ਇੱਕ ਤਾਂ ਬੇਸਣ ਦੇ ਵਿੱਚ ਤੇ ਇੱਕ ਤੁਹਾਨੂੰ ਬਾਜਰੇ ਦੇ ਆਟੇ ਦੇ ਵਿੱਚ। ਇਹ ਦੋ ਹੁੰਦੇ ਆ ਖੁਸ਼ਕੀ ਕਰਦੇ ਹੈਗੇ। ਇਹਦੇ ਦੇ ਵਿੱਚ ਤੁਸੀਂ ਸਰੋਂ ਦਾ ਤੇਲ ਪਾ ਸਕਦੇ ਹੋ। ਸਰੋਂ ਦਾ ਤੇਲ ਪਾ ਕੇ ਜਦੋਂ ਤੁਸੀਂ ਦਿਓਗੇ, ਬਹੁਤ ਜ਼ਿਆਦਾ ਸਿਹਤ ਔਰ ਪਿੱਠਾ ਚੌੜਾ ਫੁੱਲ ਔਰ ਲੰਬਾਈ ਔਰ ਚਮਕ, ਗਰੋਥ ਪੂਰੀ। ਜਦੋਂ ਇਹ ਸਮਾਨ ਦੇ ਕੇ ਤੁਸੀਂ ਪਾਲ ਲਓਗੇ ਬੱਚੇ ਨੂੰ, ਬੱਚਾ ਤੁਹਾਡਾ 15 ਮਹੀਨਿਆਂ ਦੀ ਕੱਟੀ ਆ, ਚਾਹੋ ਵੱਛੀ ਆ ਗਈ, ਐਂ ਲੱਗੂਗੀ ਜਿਵੇਂ 2.5-3 ਸਾਲ ਦੀ ਹੁੰਦੀ ਆ। ਇਹ ਮਿਹਨਤ ਵਾਲੀਆਂ ਵੀਡੀਓ ਆ ਭਾਈ ਜਿਹੜੀਆਂ ਤਿਆਰ ਕਰਨੀਆਂ, ਐ ਨਹੀਂ ਤਿਆਰ ਹੋ ਜਾਣਗੀਆਂ ਇਹ ਵੀ ਜੇ ਆਪਾਂ ਕਹੀਏ ਵੀ ਇੱਕ ਦਿਨ ਦੇ ਵਿੱਚ ਤਿਆਰ ਹੋ ਗਈਆਂ। ਦੇਣਾ ਤਾਂ ਆਪਾਂ 100 ਗ੍ਰਾਮ ਆ, ਤੇ 100 ਗ੍ਰਾਮ ਦੇ ਨਾਲ ਥੋੜਾ ਵੀ ਹਾਥੀ ਬਣ ਜੂ ਉਹ। 100 ਗ੍ਰਾਮ ਦੇਣਾ ਹੈ ਆਪਾਂ, ਇਹ ਰੂਟੀਨ ਦੇ ਵਿੱਚ ਦੇਣਾ ਹੈ। ਦੇਣਾ ਜਿਵੇਂ ਸਾਲ ਭਰ ਦੇਣਾ ਹੈ, 1.5 ਸਾਲ ਦੇਣਾ ਹੈ, ਉਵੇਂ ਆਪਾਂ ਰੂਟੀਨ ਦੇ ਵਿੱਚ ਦੇਣਾ ਹੈਗਾ। ਫਿਰ ਜਾ ਕੇ ਹਾਥੀ ਦਾ ਰੂਪ ਬਣ ਜੂਗਾ। ਐ ਨਹੀਂ ਹੱਡੀਆਂ ਨਹੀਂ ਦਿਸਣਗੀਆਂ, ਉਹਦਾ ਪੇਟ ਨਹੀਂ ਵਧੂਗਾ। ਪੇਟ ਵਧਣ ਤੋਂ ਰੋਕਣਾ ਹੈ ਤਾਂ ਆਪਾਂ ਮੜੱਪਾਂ ਵਾਲੀ ਗੋਲੀ ਜ਼ਰੂਰੀ ਆ। ਅਗਰ ਮੜੱਪਾਂ ਵਾਲੀ ਗੋਲੀ ਨਹੀਂ ਦੇਣੀ, Gurlabh Singh Bathinda ਦੇ ਉੱਤੇ, ਆਪਣੇ YouTube ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ, ਫੇਸਬੁੱਕ ਦੇ ਉੱਤੇ, ਜਿੱਤੇ ਮਰਜ਼ੀ ਕੱਢ ਕੇ ਵੇਖ ਲਓ, ਕਬੀਲੇ ਵਾਲੀ ਵੀਡੀਓ ਪਈ ਆ। ਕਿਵੇਂ ਦੇਣਾ ਸਾਰਾ ਵਿਸਤਾਰ ਦੇ ਵਿੱਚ ਦੱਸਿਆ। ਕਬੀਲਾ ਦੇ ਦਿਓ। ਕਬੀਲਾ ਭਾਈ 1.5-2 ਸਾਲ ਦੇ ਪਸ਼ੂ ਤੱਕ ਵੀ ਦਿੱਤਾ ਜਾਂਦਾ ਹੈ। ਇਹ ਮੜੱਪਾਂ ਨਹੀਂ ਪੈਣ ਦਿੰਦਾ। ਅਗਰ ਤੁਸੀਂ ਹੋਰ ਕੁਝ ਵੀ ਤੁਹਾਡੇ ਘਰੇ ਨਹੀਂ, ਤੁਹਾਡੇ ਘਰੇ ਘਰ ਦੀ ਘਾਣੀ ਕਢਾਈ ਸਰੋਂ ਦਾ ਤੇਲ ਪਿਆ ਹੈ। ਸਰੋਂ ਦਾ ਤੇਲ ਪਸ਼ੂ ਨੂੰ ਤੁਸੀਂ ਦੇਈ ਚੱਲੋ। ਛੋਟੇ ਬੱਚਿਆਂ ਨੂੰ ਕੀੜਾ ਮੜੱਪ ਪੈਂਦਾ ਨਹੀਂ। ਅਗਰ ਹੋਰ ਨਹੀਂ ਦੇ ਸਕਦੇ ਤੁਸੀਂ, ਉਹ ਵੀ ਨਹੀਂ ਦੇ ਸਕਦੇ, ਨਿੰਮ ਆਲੇ ਦੁਆਲੇ ਹਰ ਇੱਕ ਜਗ੍ਹਾ ਤੇ ਲੱਗਿਆ ਹੁੰਦਾ। ਨਿੰਮ ਤੁਸੀਂ ਤੋੜੋ, ਦੋ ਰੁੱਗ ਤੋੜ ਕੇ ਪਸ਼ੂ ਦੇ ਮੂਹਰੇ ਸਿੱਟ ਦਿਓ। ਇਹਦੇ ਨਾਲ ਐਂਟੀਬਾਇਓਟਿਕ ਐਡਾ ਤਕੜਾ ਹੈ, ਮੜੱਪ ਨਹੀਂ ਪੈਣ ਦਿੰਦਾ ਗਾ ਨਿੰਮ। ਨਿੰਮ ਬਹੁਤ ਗੁਣਾਕਾਰੀ, ਬਹੁਤ ਜਾ ਕੇ ਭਰਪੂਰ ਹੰਗਾਰਾ ਮਿਲਦਾ ਭਾਈ। ਇਹ ਜਿਹੜੀਆਂ ਜੜੀਆਂ ਬੂਟੀਆਂ ਮੈਂ ਦੱਸਦਾ ਹਾਂ, ਮੈਂ ਖੋਜਾਂ ਕਰਦਾ ਹਾਂ, ਇਹਦੇ ਤੇ ਰਿਸਰਚ ਕਰਦਾ ਹੈਗਾ। ਇਹ ਭਾਈ ਜੜੀਆਂ ਬੂਟੀਆਂ ਬਹੁਤ ਤਕੜੀਆਂ ਕਾਰਗਲ ਜੜੀਆਂ ਬੂਟੀਆਂ। ਇਹ ਐ ਨਹੀਂ ਸਾਰਾ ਦਿਨ ਹੀ ਨਿਕਲ ਜਾਂਦਾਗਾ ਮੇਰਾ ਮਿਹਨਤ ਕਰਨ ਤੇ, ਐ ਨਹੀਂ ਵੀ ਹੋਇਆ ਤੇ ਲਿਖਿਆ ਲਿਖ ਕੇ ਬਣਾਤੀ। ਤਿਆਰੀ ਕਰਨੀ ਪੈਂਦੀ ਆ, ਟਾਈਮ ਕੱਢਣਾ ਪੈਂਦਾ, ਸਮਾਂ ਦੇਣਾ ਪੈਂਦਾ। ਇਹ ਸਮਝ ਲਓ ਵੀ ਜਿਵੇਂ ਚਾਰ ਵੀਡੀਓ ਬਣਾਉਣ ਦੇ ਉੱਤੇ ਇੱਕ ਦਿਹਾੜੀ ਨਿਕਲ ਜਾਂਦੀ ਹੈਗੀ ਪੂਰੀ, ਫਿਰ ਸ਼ਾਮ ਨੂੰ ਐਡਿਟ ਕਰਨ ਵਾਸਤੇ ਉਹਦੇ ਤੇ ਦਿਹਾੜੀ ਅੱਧੀ ਉਹਦੇ ਤੇ ਨਿਕਲ ਜਾਂਦੀ ਆ। ਮਤਲਬ ਪੂਰਾ ਇਹ ਮਿਹਨਤ ਦਾ ਕੰਮ ਆ। ਜੇ ਲਾ ਲਈਏ ਆਪਾਂ ਚਾਰ ਵੀਡੀਓ ਨੂੰ ਤਾਂ ਆਪਣਾ ਇਹ ਕਮ ਸੇ ਕਮ ਅੱਧੀ ਦਿਹਾੜੀ ਦਾ ਕੰਮ ਆ ਭਾਈ। ਫਿਰ ਜਾ ਕੇ ਸਾਰਾ ਪਰਿਵਾਰ ਲੱਗ ਕੇ ਫਿਰ ਵੀਡੀਓ ਹੁੰਦੀਆਂ ਗੀਆਂ। ਇਹਦੇ ਤੁਸੀਂ ਗੌਰ ਕਰਦੇ ਹੋ ਤੁਹਾਡੇ ਉਤਸ਼ਾਹ ਦੇ ਉੱਤੇ ਤੇ ਇਸ ਕਰਕੇ ਦਿੰਨੇ ਆ। ਜਿਵੇਂ ਆਪਾਂ ਸਾਰੀਆਂ ਚੀਜ਼ਾਂ ਦੱਸੀਆਂ ਤੁਹਾਨੂੰ ਪਸ਼ੂ ਨੂੰ, ਬੱਚੇ ਨੂੰ ਕੱਟੀ ਜਾਂ ਵੱਛੀ ਤਿਆਰ ਕਰਨ ਦੇ ਉੱਤੇ, ਇਹਨੂੰ ਆਪਾਂ ਜਿਵੇਂ ਆਈਟਮਾਂ ਤੁਹਾਨੂੰ ਅੱਜ ਲਿਖਾਈਆਂ, ਜਿਵੇਂ ਹੁਣ ਫਰਜ਼ ਕਰੋ ਇਹਦੇ ਵਿੱਚ ਚਾਰ ਆਈਟਮਾਂ ਲਿਖਾਤੀਆਂ ਤੁਹਾਨੂੰ, ਚਾਰ ਆਈਟਮਾਂ ਲਿਖਾਤੀਆਂ ਤੇ ਚਾਰਾਂ ਦੇ ਵਿੱਚੋਂ ਦੇਣੀ ਇੱਕ ਆਈਟਮ ਆ ਰੋਜ਼ ਦੀ। ਇੱਕ ਦਿਨ ਦੇ ਦਿਓ ਇੱਕ ਆਈਟਮ ਦੇ ਦਿਓ, 2-4 ਦਿਨ ਆਈਟਮ ਇੱਕ ਦੇਈ ਚੱਲੋ, ਫਿਰ ਉਹਨੂੰ ਛੱਡ ਦਿਓ, ਦੂਜੀ ਦੇਈ ਚੱਲੋ, ਫਿਰ ਤੀਜੀ। ਇਹ ਭਾਈ ਵੱਖਰਾ ਵੱਖਰਾ ਦੇਣ ਦੇ ਨਾਲ ਕੀ ਆ, ਹਰ ਇੱਕ ਚੀਜ਼ ਦੇ ਵਿੱਚ ਹਰ ਇੱਕ ਗੁਣ ਅੱਡ ਅੱਡ ਪਿਆ। ਬੇਸਣ ਛੋਲਿਆਂ 'ਚ ਅੱਡ ਪਏ ਆ, ਠੀਕ ਹੈ ਜੀ, ਮੂੰਗੀ ਦੇ ਵਿੱਚ ਅੱਡ ਅੱਡ ਤੱਤ ਪਏ ਆਗੇ ਤੇ ਜਵਾਂ ਦੇ ਵਿੱਚ ਅੱਡ ਪਏ ਆ, ਤੇ ਜਿਵੇਂ ਹੁਣ ਫਰਜ਼ ਕਰੋ ਬਾਜਰਾ ਹੈਗਾ, ਬਾਜਰੇ ਦੇ ਵਿੱਚ ਅੱਡੋ ਅੱਡ ਪਏ ਆ। ਫਿਰ ਤੁਹਾਨੂੰ ਇਹ ਦੱਸਤਾ ਵੀ ਕਿਹੜੀ ਚੀਜ਼ ਦੇ ਵਿੱਚ ਤੇਲ ਪਾਉਣਾ ਹੈ, ਕਿਹੜੀ ਵਿੱਚ ਪਾਉਣ ਦੀ ਜ਼ਰੂਰਤ ਨਹੀਂ ਆ, ਉਹ ਵੀ ਤੁਹਾਨੂੰ ਮੈਂ ਦੱਸਤਾਗਾ। ਇਹਨੂੰ ਲੱਸੀ ਦੇ ਵਿੱਚ ਘੋਲ ਕੇ ਦੇ ਦਿਓ। ਜਿਸ ਵੀਰ ਭਰਾ ਕੋਲੇ ਲੱਸੀ ਨਹੀਂ ਆ, ਲੱਸੀ ਨਹੀਂ ਰਿੜਕਦਾ, ਇੱਕ ਦਹੀਂ ਆਪਣੇ ਘਰੇ ਹਰੇਕ ਫਰਿੱਜ ਦੇ ਵਿੱਚ ਦਹੀਂ ਪਈ ਆ, ਉਹਨੂੰ ਤੁਸੀਂ ਦਹੀਂ ਆਪਦਾ ਕਰਕੇ ਉਹਦੇ ਵਿੱਚ ਪਾਣੀ ਪਾ ਕੇ ਉਹਦੀ ਲੱਸੀ ਬਣਾ ਕੇ ਉਹਦੇ ਵਿੱਚ ਦੇ ਦਿਓ। ਅਗਰ ਤੁਸੀਂ ਦੁੱਧ ਦੇ ਵਿੱਚ ਦਿਓਗੇ ਤੇ ਇਹਨੇ ਕੰਮ ਨਹੀਂ ਕਰਨਾ। ਦੁੱਧ ਦੇ ਵਿੱਚ ਕੰਮ ਕਰੂਗਾ ਸਿਰਫ ਇਹ 2 ਮਹੀਨਿਆਂ ਦੇ ਬੱਚੇ ਤੱਕ। 2 ਮਹੀਨਿਆਂ ਦੇ ਬੱਚੇ ਤੱਕ ਤੁਸੀਂ ਦੁੱਧ ਦੇ ਵਿੱਚ ਦੇ ਸਕਦੇ ਹੋਗੇ। ਛੋਟੇ ਬੱਚੇ ਨੂੰ ਦੁੱਧ ਦੇ ਵਿੱਚ ਘੋਲ ਕੇ ਦੇ ਦਿਓ। ਜਦੋਂ ਬੱਚਾ ਤੁਹਾਡਾ 3 ਮਹੀਨਿਆਂ ਦਾ ਹੋ ਗਿਆ ਜਾਂ 4 ਮਹੀਨਿਆਂ ਦਾ ਹੋ ਗਿਆ, ਫਿਰ ਤਾਂ ਉਹ ਲੱਸੀ ਦੇ ਵਿੱਚ ਬਹੁਤ ਜ਼ਿਆਦਾ ਪੱਕਾ ਤਜਰਬਾ ਔਰ ਐਨ ਹੈਵੀ ਡਿਊਟੀ ਬੱਚਾ ਤੁਹਾਡਾ ਬਣ ਜੂ, ਭਰਪੂਰ ਬੱਚਾ ਬਣੂਗਾ, ਬਿਲਕੁਲ ਓਕੇ ਹੋਊਗਾ ਬੱਚਾ ਤੁਹਾਡਾ। ਇਹ ਸੀਗਾ ਅੱਜ ਦਾ ਆਪਣਾ ਬੱਚਿਆਂ ਨੂੰ ਤਿਆਰ ਕਰਨਾ, ਛੋਟਿਆਂ ਨੂੰ। ਫਿਰ ਅਗਲੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਮਹੀਨਿਆਂ ਦੇ ਉੱਤੇ ਵੀ 1 ਮਹੀਨੇ ਦਾ ਬੱਚਾ ਕਿਵੇਂ ਤਿਆਰ ਕਰਨਾ ਹੈ, 2 ਮਹੀਨਿਆਂ ਤੱਕ ਕਿਵੇਂ ਕਰਨਾ ਹੈ, ਤੇ 2 ਤੋਂ 4 ਮਹੀਨਿਆਂ ਤੱਕ ਕਿਵੇਂ, ਤੇ 4 ਤੋਂ 6 ਮਹੀਨਿਆਂ ਤੱਕ। ਫਿਰ ਉਹਦੀਆਂ ਕੈਟੇਗਰੀਆਂ ਬਣਾ ਕੇ ਆਪਾਂ ਫਿਰ ਤੁਹਾਨੂੰ ਉਵੇਂ ਦੱਸਾਂਗੇ। ਅੱਜ ਦਾ ਸੀਗਾ ਰਲਮਾ ਜਿਵੇਂ ਇਹ ਵੀਡੀਓ ਸੀਗੀ ਵੀ ਬੱਚੇ ਆਪਾਂ ਤਿਆਰ ਕਰਨ ਵਾਸਤੇ ਆਪਾਂ ਨੂੰ ਕਿਵੇਂ ਕਿਵੇਂ ਆਪਾਂ ਤਿਆਰ ਕਰ ਸਕਦੇ ਹੋ। ਤੇ ਭਾਈ ਤੁਸੀਂ ਆ ਤਿੰਨੇ ਚੈਨਲਾਂ ਤੇ ਜਾ ਕੇ ਆਪਣੀ ਵੀਡੀਓ ਵੇਖਦੇ ਹੋ, ਉਹ 'ਤੇ ਬਹੁਤ ਭਰਪੂਰ ਹੰਗਾਰਾ ਮਿਲਦਾ ਹੈ। ਕਿਸੇ ਨੇ ਕੋਈ ਐਡ ਕਰਾਉਣੀ ਹੋਵੇ, ਮਸ਼ਹੂਰੀ ਕਰਾਉਣੀ ਹੋਵੇ, ਗਾਂ ਸੇਲ ਪਰਚੇਜ ਵਾਸਤੇ, ਮਤਲਬ ਵੇਚਣੀ ਖਰੀਦਣੀ ਹੋਵੇ, ਇਹਦੇ ਵਾਸਤੇ ਸਾਨੂੰ ਤੁਸੀਂ ਦੱਸ ਸਕਦੇ ਹੋ। ਜੇ ਕਿਸੇ ਨੇ ਨਵੀਂ ਮੱਝ ਲੈਣੀ ਆ ਜਾਂ ਗਾਂ ਲੈਣੀ ਆ, ਉਹ ਜਿਵੇਂ ਅਸੀਂ ਕਿਸੇ ਦੀ ਵੀਡੀਓ ਬਣਾਉਣ ਜਾਂਦੇ ਆ, ਉਹ ਸਾਨੂੰ ਨੰਬਰ ਸੰਪਰਕ ਦੇ ਦਿੰਦਾ, ਤਾਂ ਉਹਦੇ ਤਾਈਂ ਭਾਈ ਪਹੁੰਚ ਕਰਵਾ ਦਿਆਂਗੇ। ਜਿਵੇਂ ਨੰਬਰ ਹੈਗਾ ਸਾਡਾ 9988100715। ਤੇ ਸਾਡੇ ਚੈਨਲਾਂ ਨੂੰ ਵੇਖਣ ਤੇ ਮੇਰੇ ਵੀਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।